ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ, ਤੇ ਪ੍ਰੋਗਰਾਮ ਦੇਖਦੇ ਆ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਸਵਾਲ ਬਹੁਤ ਵੱਡੇ ਨੇ। Canada ਦੇ ਵਿੱਚ ਸਪਾਊਸ ਵੀਜ਼ਾ ਨੂੰ ਲੈ ਕੇ ਕਾਫੀ ਚਿੰਤਾਜਨਕ ਹਾਲਾਤ ਸੁਣਨ ਨੂੰ ਮਿਲਦੇ ਨੇ। ਇੱਕ ਤਾਂ ਤੁਸੀਂ ਸਪਾਊਸ ਵੀਜ਼ਾ ਦੀ ਹਕੀਕਤ ਬਿਆਨ ਕਰੋ, ਕਿਉਂਕਿ ਤੁਸੀਂ Canada ਜਾ ਕੇ ਆਏ ਹੋ, ਬਹੁਤ ਸਾਰੇ ਸਪਾਊਸ ਵੀਜ਼ਾ ਧਾਰੀਆਂ ਨੂੰ ਵੀ ਮਿਲੇ ਹੋਵੋਗੇ। ਇਹਦੇ ਨਾਲ ਨਾਲ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਸਪਾਊਸ ਵੀਜ਼ਾ ਤੋਂ Refusal ਆ ਰਹੇ ਨੇ, ਤੁਸੀਂ Tourist ਵੀਜ਼ਾ ਦਾ ਰਾਹ ਉਹਨਾਂ ਨੂੰ ਦਿਖਾ ਰਹੇ ਹੋ, ਇਹ ਕਿੰਨਾ ਕੁ ਫਾਇਦੇਮੰਦ ਹੈ?
ਤੇ ਸਰ ਬਿਲਕੁਲ ਆੜੀਆਂ ਉਹ ਚੀਜ਼ਾਂ ਨਾ ਜਿਹੜੀਆਂ ਕਹਿੰਦੇ ਕਿ ਨਾ ਪ੍ਰੂਵ ਕੀਤੀਆਂ ਹੋਈਆਂ, ਸਿਰਫ ਗੱਲਾਂ ਹੀ ਨਹੀਂ ਜਿਹੜੀਆਂ ਰਹਿ ਗਈਆਂ, ਕਿਉਂਕਿ ਨਾ ਅਬ ਉਦਾਂ ਕੋਈ ਪ੍ਰੋਬਲਮ ਨਹੀਂ ਸੀਗੀ, ਪਰ ਜਦੋਂ ਦੇ ਨਵੇਂ ਰੂਲ ਚੇਂਜ ਹੋਏ ਨਾ, ਜਨਵਰੀ ਨੂੰ ਅਨਾਉਂਸਮੈਂਟ ਹੋ ਗਈ, then ਅਠਾਰਾਂ ਮਾਰਚ ਨੂੰ ਬੰਦ ਹੋ ਗਿਆ ਸਾਰਾ ਕੁਝ। ਤੇ ਕਿਉਂਕਿ ਨਾ Refusal ਤੇ ਵੀਜ਼ਾ ਇੱਕ ਪ੍ਰੋਸੈਸ ਦਾ Part ਹੈਗਾ ਵਾ, ਬਟ ਉਹੀ ਗੱਲ ਆ ਨਾ, ਪਰ ਹਰ ਬੰਦੇ ਨੂੰ ਵੀਜ਼ਾ ਚਾਹੀਦਾ ਨਾ, Refusal ਦਾ ਕੋਈ ਦੇਖਣਾ ਨਹੀਂ ਚਾਹੁੰਦਾ ਹੈਗਾ। ਸੋ ਅੱਜ ਮੈਂ ਸਪਾਊਸ ਵੀਜ਼ਾ ਨਵਿਆਂ ਬਾਰੇ ਵੀ ਗੱਲ ਕਰੂੰਗਾ, ਜਿਹੜੇ ਨਵੀਂ ਫਾਈਲ ਅੱਜ ਵੀ ਲੱਗ ਸਕਦੀ ਉਹਦੇ ਬਾਰੇ ਵੀ ਗੱਲ ਕਰੂੰਗਾ। ਪਹਿਲਾਂ ਅੱਜ ਮੈਂ ਗੱਲ ਕਰਦਾ ਵਾਂ ਉਹਨਾਂ ਬੰਦਿਆਂ ਦੀ ਜਿਨ੍ਹਾਂ ਦੇ ਸੁਪਨੇ ਨਹੀਂ ਪੂਰੇ ਹੋ ਸਕੇ। ਸੋ ਮੇਰੇ ਕੋਲ ਬਹੁਤ ਸਾਰੇ ਕੇਸਿਸ ਆਏ ਤੇ ਜਿਹੜੇ ਕਿ ਨਾ ਇੱਕ ਵਾਰੀ ਕਿਤੇ ਨਾ ਕਿਤੇ ਰੋਂਗਟੇ ਖੜੇ ਕਰਨ ਵਾਲੇ ਤੋਂ ਘੱਟ ਨਹੀਂ ਸੀਗੇ। ਮਤਲਬ ਕਿ ਜਦੋਂ ਤਾਂ ਅਸੀਂ ਉਹ ਸਭ ਤੋਂ ਪਹਿਲਾਂ ਹੀ ਮੈਨੂੰ ਲੱਗਦਾ ਮਾਰਕੀਟ ਸੀਗਾ ਜਦੋਂ ਰੌਲਾ ਪਾਇਆ ਸੀ, ਜਦੋਂ ਅਨਾਉਂਸਮੈਂਟ ਕੀਤੀ ਜਾਂ ਲਾ ਦਿਓ ਫਾਈਲਾਂ ਜਿੱਦਾਂ ਵੀ ਹੈਗੀਆਂ। ਤੇ ਸਾਡੇ ਆ ਪਿਛਲੇ ਹਫਤੇ ਜਿਹੜੇ ਵੀਜ਼ਾਸ ਵੀ ਆਏ, Private ਕਾਲਜ 'ਚ ਬੱਚਾ ਪੜ੍ਹ ਰਿਹਾ, ਬਾਅਦ ਚੋਂ ਸਰਕਾਰੀ ਕਾਲਜ ਉਹਨੇ ਚੇਂਜ ਕੀਤਾ, ਪਰ ਫਾਈਲ ਲਵਾਤੀ ਆਪਾਂ। ਮੈਂ ਕਿਹਾ ਫਾਈਲ ਲਾ ਦੇ ਕਾਕਾ, ਪਤਾ ਨਹੀਂ ਕਿਹੜੇ ਰਾਤੋਂ ਰਾਤ ਰੂਲ ਚੇਂਜ ਹੋਣੇ। ਤੇ ਹਾਂਜੀ, ਉਹ ਵੀਜ਼ਾ ਲੈ ਗਏ, ਉਹਨਾਂ ਦੀਆਂ ਪੀਪੀਆਰ ਜਿਹੜੀਆਂ ਆ ਗਈਆਂ, ਫਰੈਸ਼ ਮੈਰਿਜ, ਸਭ ਕੁਝ ਸਹੀਗਾ। ਬਟ ਹਾਂ, ਸੱਚ ਬੋਲ ਕੇ ਸਾਰਾ ਕੁਝ ਕੀਤਾ ਗਿਆ, ਕੋਈ ਜੁਗਾੜ ਨਹੀਂ, ਕੋਈ ਕੁਝ ਨਹੀਂ, ਬਟ ਉਹਨਾਂ ਦਾ ਵੀਜ਼ਾ ਜਿਹੜਾ ਆ ਗਿਆ। ਹਾਂ, Time ਜ਼ਰੂਰ ਲੱਗਾ, ਫੈਬ ਦੀਆਂ ਫਾਈਲਾਂ ਲੱਗੀਆਂ ਸੀਗੀਆਂ, ਅਗਸਤ ਦੇ ਲਾਸਟ ਦੇ ਹਫਤੇ ਵਾਲੀਆਂ ਵੀਜ਼ੇ ਜਿਹੜੇ ਉਹਨਾਂ ਦੇ ਆਏ ਆ। ਪਰ ਮੈਂ ਦੱਸ ਦੇਵਾਂ, ਇਹਨਾਂ ਕੋਈ Time ਹੁੰਦਾ ਆ। ਪਿਛਲੇ ਸਮੇਂ ਦੇ ਵਿੱਚ ਫਾਈਲਾਂ ਰਿਫਿਊਜ਼ ਹੋਈਆਂ, ਪਰ ਘੱਟ ਹੋਈਆਂ, ਮੈਂ ਕਹੂੰਗਾ ਬਹੁਤ ਗਿਣੀਆਂ ਚੁਣੀਆਂ ਹੋਈਆਂ, ਸੋ ਘੱਟ ਹੋਈਆਂ। ਤੇ ਅੱਜ ਮੈਂ ਦੱਸ ਦੇਵਾਂ, ਇਸ ਤੋਂ ਪਿੱਛੇ ਵੀ ਇੱਕ ਵਾਰੀ ਦੌਰ ਆਇਆ ਸੀ ਜਦੋਂ Refusal ਨਾਲ ਬਹੁਤ ਸਾਰੀ ਵਧੀ ਸੀ ਮਾਰਕੀਟ ਦੇ ਵਿੱਚ ਜਿਹੜੀ ਸਪਾਊਸ ਵੀਜ਼ੇ ਵਾਲੀ, ਤੇ ਅਸੀਂ ਉਦੋਂ ਹੱਲ ਕੱਢਿਆ ਸੀਗਾ ਕਿ ਰੀਕਨਸੀਡਰੇਸ਼ਨ ਦਾ। ਤੇ ਅੱਜ ਮੈਂ ਦੱਸ ਦੇਵਾਂ, ਯੈਸ, ਰੀਕਨਸੀਡਰੇਸ਼ਨ ਦੇ ਵਿੱਚ ਨਾ ਸਟਾਰਟਿੰਗ ਫੇਜ਼ ਦੇ ਵਿੱਚ ਜਿਹੜਾ ਕੀ ਆ ਰਿਜ਼ਲਟ ਜਿਹੜਾ ਕਿ ਪੋਜ਼ਿਟਿਵ ਜ਼ਰੂਰ ਆਏ, ਬਾਅਦ ਚ ਹੋਲਡ ਤੇ ਜਾਣਾ ਸ਼ੁਰੂ ਕੀਤਾ। ਫਿਰ ਅਸੀਂ ਨਵਾਂ ਹੱਲ ਕੱਢਿਆ, ਕਿਉਂਕਿ ਵੇਟ ਦੀ ਵੀ ਇੱਕ ਲਿਮਟ ਹੁੰਦੀ ਨਾ, ਕਿੰਨੀ ਦੇਰ ਵੇਟ ਕਰ ਲਾਂਗੇ। ਰੀਕਨਸੀਡਰੇਸ਼ਨ ਵੀ ਉਹਨਾਂ ਨੇ ਦੋ ਦੋ ਤਿੰਨ ਤਿੰਨ ਮਹੀਨੇ ਜਦੋਂ ਫਾਈਲਾਂ ਲਾਤੀਆਂ, ਰਿਜ਼ਲਟ ਨਹੀਂ ਦਿੱਤਾ ਰੀਕਨਸੀਡਰੇਸ਼ਨ ਤੇ ਵੀ। ਤੇ ਅਸੀਂ ਫਿਰ ਬੱਚਿਆਂ ਨੂੰ ਹੁਣ ਤਕਰੀਬਨ ਅੱਜ ਜਦੋਂ ਵੀਡੀਓ ਮਿਲ ਗਿਆ ਤੁਸੀਂ ਦੇਖ ਰਹੇ ਹੋਵੋਗੇ, ਸੋ ਪਿਨੈਕਲ ਕੋਲ ਜਿਹੜੇ ਬੰਦੇ ਚਾਹੇ ਬਾਹਰੋਂ ਰਿਫਿਊਜ਼ ਹੋ ਕੇ ਵੀ ਆਏ ਸੀਗੇ, ਜਿਨ੍ਹਾਂ ਦੀ ਅਸੀਂ ਰੀਕਨਸੀਡਰੇਸ਼ਨ ਅਪਲਾਈ ਕੀਤੀਆਂ, ਮੈਨੂੰ ਨਹੀਂ ਲੱਗਦਾ ਕੋਈ ਬੰਦਾ ਰਹਿ ਗਿਆ ਉਹ ਜਿਹਨੂੰ ਉਹ ਸੁਨੇਹਾ ਨਾ ਪਹੁੰਚਿਆ ਹੋਊਗਾ। ਤੇ ਅੱਜ ਮੈਂ ਉਹਨਾਂ ਨੂੰ ਸੁਨੇਹਾ ਦਿੰਦਾ ਜਿਹੜੇ ਹਜੇ ਬਾਅਦ ਵਿੱਚ ਵੀ ਫਾਈਲਾਂ ਬਾਹਰੋਂ ਕਿਤੇ ਰਿਫਿਊਜ਼ ਹੋਏ ਸੀ, ਬੈਠੇ ਹਿੰਮਤ ਛੱਡ ਕੇ। ਬੜਾ ਮੈਂ ਦੱਸ ਦੇਵਾਂ, ਵਿਜ਼ਟਰ ਵੀਜ਼ਾ ਨਾਲ ਦੀ ਨਾਲ ਅਪਲਾਈ ਕਰਕੇ ਦਸ ਦਸ ਦਿਨ ਦੇ ਵਿੱਚ, ਇੱਕ ਪਾਸੇ ਵਿਜ਼ਟਰ ਵੀਜ਼ਾ ਦੋ ਦੋ ਤਿੰਨ ਤਿੰਨ ਮਹੀਨੇ ਆ ਨਹੀਂ ਰਿਹਾ, ਡਿਲੇ ਹੋ ਰਿਹਾ, Processing Time ਵਧਿਆ। ਇਹ ਵਾਲੇ ਕੈਂਡੀਡੇਟ ਸੀ, ਇੱਕ ਮੈਂ ਫਾਈਲ ਲਾਈ ਸੀ ਦਸ ਅਗਸਤ ਨੂੰ ਫਾਈਲ ਲਾਈ, ਬਾਈ ਅਗਸਤ ਨੂੰ ਉਹਦੀ ਪੀਪੀਆਰ ਆ ਗਈ ਮੁੰਡੇ ਦੀ ਉੱਥੇ, ਕਿਉਂਕਿ ਉਹਦੀ spouse open work permit refuse, reconsideration ਪਾਈ ਹੋਈ, ਕੋਈ ਰਿਜ਼ਲਟ ਨਹੀਂ ਆ ਰਿਹਾ ਸੀਗਾ। ਵਿਜ਼ਟਰ ਵੀਜ਼ਾ ਫਾਈਲ ਲਾਈ, ਪੀਪੀਆਰ ਆ ਗਈ ਆ, ਮੀਨਸ ਉਹ ਹੁਣ ਉਹ Canada ਜਾ ਪਹੁੰਚ ਸਕਦੇ ਆ। ਤੇ ਇੱਕ ਸਾਡਾ ਹੋਰ ਕਲਾਇੰਟ ਸੀਗਾ, ਕਲਾਇੰਟ ਦੁਬਈ ਦੇ ਵਿੱਚ ਹੀ ਸੀਗਾ, ਉਹਨਾਂ ਦਾ spouse open work permit ਵੀ ਰਿਫਿਊਜ਼, ਉਹਨਾਂ ਦੀ ਵੀ ਜਿਹੜੀ ਕਿ ਪੀਪੀਆਰ ਰਿਸੀਵ ਹੋਈ ਆ। ਇੱਕ ਤੀਜੀ ਇੱਕ ਹੋਰ ਸਾਨੂੰ ਪੀਪੀਆਰ ਜਿਹੜੀ ਰਿਸੀਵ ਹੋਈ ਆ, ਉਹਨਾਂ ਦਾ ਹਜੇ ਵਿਆਹ ਹੋਣਾ ਵਾ। ਤੇ ਇੱਕ ਤਾਂ ਗੱਲ ਹੈ ਨਾ, ਜਿੱਦਾਂ ਆਪਾਂ ਕਹਿੰਦੇ ਪੰਜਾਬ ਦੇ ਵਿੱਚ ਸਾਡੇ ਹੁਣ ਸਾਰਾ ਕੁਝ ਚੱਲਦਾ ਕਿ ਮੁੰਡਾ ਉੱਥੇ ਪਹੁੰਚੇ ਜਾਂ ਕਿੱਦਾਂ, ਵਿਆਹ ਉਹਨਾਂ ਦਾ ਹੋਣਾ, ਮੁੰਡਾ ਹਜੇ ਇੱਥੇ ਹੀ ਸੀਗਾ, ਕੁੜੀ ਉੱਥੇ ਪਹੁੰਚੀ ਹੋਈ ਆ, ਕੁੜੀ ਵੀ ਹਜੇ ਜਿਹੜਾ ਕੀ ਆ Work Permit ਤੇ ਆਈ ਆ ਹਜੇ, ਤੇ ਮਤਲਬ ਕਿ ਹਜੇ ਉਹ ਵੀ ਕੋਈ PR ਨਹੀਂ, Work Permit ਆਈ ਪੜ੍ਹਾਈ ਖਤਮ ਕਰਕੇ। ਸੋ ਉਹਨਾਂ ਨੇ ਵੀ ਜਿਹੜੀ ਕਿ ਪੀਪੀਆਰ ਰਿਸੀਵ ਹੋਈ ਆ। ਤੇ ਇੱਕ ਨਾਲ ਦੀ ਨਾਲ ਹੋਰ ਇਦਾਂ ਦਾ ਸਾਡੇ ਕੋਲ ਰਿਸ਼ਤਾ ਸੀਗਾ, ਉਹਨਾਂ ਨੇ ਵਿਆਹ ਹਜੇ ਰਜਿਸਟਰ ਨਹੀਂ ਕਰਵਾਇਆ ਸੀਗਾ ਤੇ ਕੁੜੀ ਚਲੀ ਗਈ ਸੀ, ਕੁੜੀ ਨੇ ਵਾਪਸ ਆ ਕੇ ਰਜਿਸਟਰ ਹਜੇ ਕਰਵਾਉਣਾ ਸੀਗਾ। ਸੋ ਮਤਲਬ ਕਿ ਹਜੇ ਕਾਗਜ਼ਾਂ 'ਚ ਵਿਆਹ ਨਹੀਂ ਸੀਗਾ, ਤੇ ਬਟ ਹਾਂ ਉਹਨਾਂ ਦਾ ਵੀ ਐਜ਼ ਏ ਫਿਆਂਸੇ ਬੇਸ ਤੇ ਜਿਹੜਾ ਕੀ ਹੈਗਾ ਉਹਨਾਂ ਦਾ ਵੀ ਵਿਜ਼ਟਰ ਵੀਜ਼ਾ ਜਿਹੜਾ ਕੀ ਅਪਰੂਵ ਹੋਇਆ। ਸੋ ਆਹ ਥੋੜੇ ਜਿਹੇ ਕੇਸਸ ਮੈਂ ਦੱਸੇ ਆ, ਉਦਾਂ ਦਾ ਨੰਬਰ ਆਫ ਕੇਸਸ ਆ ਜਿਹੜੇ ਕਿ ਡੇਲੀ ਬੇਸਿਸ ਤੇ ਪੀਪੀਆਰ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ। ਬਟ ਮੇਰਾ ਇੱਕੋ ਹੀ ਸੁਨੇਹਾ ਵਾ ਉਹਨਾਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਦੀਆਂ ਫਾਈਲਾਂ ਸਿਰੇ ਨਹੀਂ ਚੜੀਆਂ, ਖਾਸ ਤੌਰ ਤੇ ਸਪਾਊਸ ਓਪਨ Work Permit ਵਾਲੇ ਆ, ਉਹ ਢੇਰੀ ਨਾ ਢਾਹ ਜਾਣ ਯਾਰ, ਹੋ ਜਾਣਾ। ਉਹਨਾਂ ਕੋਲ ਆਪਸ਼ਨ ਆ ਕਿੱਦਾਂ ਵਾ, ਸਭ ਤੋਂ ਪਹਿਲਾਂ ਤਾਂ ਰੀਕੰਸੀਡਰੇਸ਼ਨ ਤਾਂ ਹਰ ਬੰਦੇ ਨੇ ਪਾਉਣੀ ਹੀ ਪਾਉਣੀ ਆ ਯਾਰ, ਜੋ ਮਰਜ਼ੀ ਹੋ ਜਾਏ ਪਾਉਣੀ ਹੀ ਪਾਉਣੀ ਆ। Yes, there is a chances ਕਿ ਤੁਹਾਡਾ ਵੀਜ਼ਾ ਜਿਹੜਾ ਕਿ ਡਿਸੀਜਨ ਆ ਓਵਰਰੂਲ ਹੋ ਜਾਏ, ਕਨਵਰਟ ਹੋ ਜਾਏ। ਦੂਜੀ ਚੀਜ਼ ਹੈਗਾ ਨਾਲ ਦੀ ਨਾਲ ਵਿਜ਼ਟਰ ਵੀਜ਼ਾ ਅਪਲਾਈ ਕਰ ਦਿਓ। ਤੀਜੀ ਚੀਜ਼ ਆ ਕਾਹਲੀ ਨਹੀਂ ਕਰਨੀ। ਮੈਂ ਇਹ ਵੀ ਦੱਸ ਦੇਵਾਂ, ਕਈ ਬੰਦੇ ਨਾ ਕਾਹਲੀ ਕਰ ਰਹੇ, ਚੱਲ ਐਲ ਐਮ I ਲੈ ਲੈਂਦਾ, ਆਹ ਲੈ ਲੈਂਦਾ, ਉਹ ਯਾਰ ਕੋਈ ਗੱਲ ਨਹੀਂ, ਆਪਣੇ ਸਪਾਊਸ ਦੀ ਐਜੂਕੇਸ਼ਨ ਪੂਰਾ ਹੋ ਲੈਣ ਦਿਓ। ਅੰਬੈਸੀ ਦੇਖ ਲਓ ਛੇ ਛੇ ਮਹੀਨੇ ਲਾ ਰਹੀ ਆ ਰਿਜ਼ਲਟਾਂ ਤੇ, ਥੋੜਾ Time ਨਹੀਂ ਲਾ ਰਿਹਾ। ਜਿਹੜੇ ਪਿਛਲੇ ਆ ਸਪਾਊਸ ਓਪਨ Work Permit ਆਏ ਨਾ, ਫੈਬ ਦੇ ਪਹਿਲੇ ਹਫ਼ਤਿਆਂ ਦੇ ਲੱਗੇ, ਅਗਸਤ ਦੇ ਲਾਸਟ ਹਫ਼ਤਿਆਂ ਦੇ ਵਿੱਚ ਸਾਨੂੰ ਰਿਸੀਵ ਹੋਏ ਆ। ਸੋ ਅੰਬੈਸੀ ਨੇ ਵੀ Time ਲਾਉਣਾ। ਸੋ ਰੈਦਰ ਦੈਨ ਇਹ ਚੀਜ਼ਾਂ ਤੇ ਤੁਸੀਂ ਆਪਣਾ ਪੈਸੇ ਨਾ ਖਰਾਬ ਕਰਦੇ ਹੋਏ ਇਸ ਆਪਣੇ Time ਨੂੰ ਯੂਟਿਲਾਈਜ਼ ਕਰਦੇ ਤੁਸੀਂ ਵਿਜ਼ਟਰ ਵੀਜ਼ਾ ਨਾਲ ਦੀ ਮੈਂ ਤਾਂ ਕਹੂੰਗਾ ਬੈਟਰ ਆਪਸ਼ਨ ਹੈਗੀ ਆ ਜਿਹੜੀ ਕਿ ਤੁਸੀਂ ਅਪਲਾਈ ਕਰ ਸਕਦੇ। ਤੇ ਹਾਂ, ਜਦੋਂ ਤੁਹਾਡਾ ਸਪਾਊਸ ਸਟੂਡੈਂਟ ਉੱਥੇ Work Permit 'ਚ ਚਲਾ ਗਿਆ, ਫਿਰ ਤਾਂ ਟੈਨਸ਼ਨ ਹੀ ਨਹੀਂ ਨਾ, ਫਿਰ ਤਾਂ ਵੀਜ਼ਾ ਆ ਹੀ ਜਾਣਾ ਫਿਕਰ ਨਹੀਂ, ਕਿਉਂਕਿ ਤੁਹਾਡੀ ਫਾਈਲ ਫਿਰ ਐਲੀਜੀਬਲ ਹੋ ਜਾਂਦੀ ਆ ਰੀਅਪਲਾਈ ਕਰਨ ਨੂੰ ਅੰਡਰ ਓਪਨ Work Permit ਦੇ ਵਿੱਚ, ਜਿਹੜਾ ਕੀ ਆ ਤੁਸੀਂ ਜਿਹੜਾ ਕਿ ਐਲੀਜੀਬਲ ਹੋ ਜਾਂਦੇ ਆ। So spouse open work permit ਵਾਲੇ ਦਿਲ ਨਾ ਛੱਡਣ। ਨਵਾਂ ਬੱਚਾ ਪੰਜਾਬ 'ਚ ਇਸ ਵੇਲੇ ਲੱਗ ਰਿਹਾ ਕਿ ਹੁਣ ਨਾ ਪਲੱਸ ਟੂ ਵਾਲਾ ਬੱਚਾ ਸਪਾਊਸ ਨੂੰ ਇੰਡੀਆ ਤੋਂ ਨਾਲ ਲੈ ਕੇ ਨਹੀਂ ਜਾ ਸਕਦਾ। ਉਹ ਵੀ ਬੱਚੇ ਸਾਡੇ ਕੋਲ ਵੀਜ਼ੇ ਲੈ ਚੁੱਕੇ ਹੋਏ ਆ। ਮਾਸਟਰਸ ਦਾ ਸਭ ਨੂੰ ਪਤਾ, ਉਹ ਵੀ ਜਿਹੜੇ ਕਿ ਵੀਜ਼ੇ ਜਿਹੜੇ ਕਿ ਅਪਰੂਵ ਸਾਡੇ ਕਾਫੀ ਵੱਡੇ ਨੰਬਰਸ ਦੇ ਵਿੱਚ ਹੋ ਚੁੱਕੇ ਆ। ਮਾਸਟਰਸ ਵਾਲੇ ਤੇ ਕੋਈ ਟੈਨਸ਼ਨ ਹੀ ਨਹੀਂ। ਪਲੱਸ ਟੂ ਵਾਲੇ ਬੱਚੇ ਡਿਪੈਂਡ ਕਰਦਾ ਤੁਸੀਂ ਸਹੀ ਕੋਰਸ ਲੈ ਕੇ, ਜਿਹੜੇ ਵੀ ਉਹਨਾਂ ਨੇ ਲਿਸਟ ਦਿੱਤੀ ਹੈ ਕਿ ਇਹ ਸਪੈਸੀਫਿਕ ਕੋਰਸਸ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਕੇ University ਦੇ ਵਿੱਚ ਲੈ ਕੇ ਜ਼ਰੂਰ ਜਾ ਸਕਦੇ ਆ। ਫੀਸਾਂ ਬਹੁਤ ਲਿਮਿਟਿਡ ਹੈਗੀਆਂ, ਸਤਾਰਾਂ ਅਠਾਰਾਂ ਹਜ਼ਾਰ ਡਾਲਰ ਦੀ ਸਾਲ ਦੀ ਫੀਸ ਆ, University ਦੀ ਗੱਲ ਕਰਨ ਆ, ਬਟ ਇਹਦੀ ਰਿਕੁਆਇਰਮੈਂਟ ਮੀਟ ਕਰਨੀ ਪੈਣੀ ਆ। ਹਾਂ, ਇੱਕ ਚੋਂ ਸਾਢੇ ਪੰਜ, ਦੋ ਚੋਂ ਸਾਢੇ ਪੰਜ ਨਹੀਂ ਚੱਲਣੇ ਹੈਗੇ, ਇਹਦੀ ਪੂਰੀ ਰਿਕੁਆਇਰਮੈਂਟ ਮੈਚ ਕਰਨੀ ਪੈਣੀ ਆ। ਪ੍ਰੋਪਰ ਤੁਹਾਨੂੰ ਨੰਬਰਸ ਗ੍ਰੇਡ ਵਧੀਆ ਲੈਣੇ ਪੈਣੇ, ਕਿਉਂਕਿ ਇਹ ਟੈਕਨੀਕਲ ਕੋਰਸਸ ਹੈਗੇ ਆ। ਸੇ ਉਹਦੇ ਵਿੱਚ ਐਡਮਿਸ਼ਨ ਲੈ ਕੇ ਫਰੈਸ਼ ਮੈਰਿਜ ਨਾਲ ਸਪਾਊਸ ਨੂੰ ਅੱਜ ਵੀ ਪਹਿਲੇ ਦਿਨ ਫਾਈਲ ਲੈ ਕੇ ਜਿਹੜਾ ਕੀ ਆ ਤੁਸੀਂ ਵੀਜ਼ਾ ਲੈ ਸਕਦੇ ਆ। ਸੋ ਆਪਸ਼ਨਸ ਅੱਜ ਵੀ ਵਾਧੂ ਹੈਗੀਆਂ ਵਾ। ਬਟ ਮੈਂ ਅੱਜ ਇੱਕ ਹੋਰ ਇਸੇ ਵੀਡੀਓ 'ਚ ਸੁਨੇਹਾ ਦੇ ਦੇਵਾਂ, ਜਦੋਂ ਵੀ ਕਿਸੇ ਨੇ ਜਾਣਾ ਨਾ, ਤਿਆਰੀ ਕਰਕੇ ਜਾਵੇ। Canada ਜਿੰਨਾ ਵੀਡੀਓ 'ਚ ਭੰਡਿਆ ਜਾਂਦਾ ਯਾਰ, ਮੈਂ ਤਾਂ ਕਹੂੰ ਇੰਨਾ ਕੀ ਮਾੜਾ ਹੀ ਹੈ ਨਹੀਂਗਾ। ਆ ਨਵੇਂ ਬੱਚੇ ਜਿਹੜੇ ਦੋ ਹਜ਼ਾਰ ਚੌਵੀ 'ਚ ਗਏ, ਜਿਹੜੇ ਕੋਈ ਨਾ ਹੜ੍ਹ ਆਇਆ ਸੀ ਬੱਚਿਆਂ ਦਾ, ਸਾਰੇ ਉੱਥੇ ਪਹੁੰਚ ਗਏ ਸੌ ਪਰਸੈਂਟ ਵੀਜ਼ਾ ਦੇ ਨਾਲ, ਉਹ ਜ਼ਰੂਰ ਸਟਕ ਹੈਗੇ ਆ Part Time jobs ਨੂੰ ਲੈ ਕੇ, ਰਿਊਮਰਸ ਨੂੰ ਲੈ ਕੇ ਕਿ ਹਾਂ ਕੁਛ ਨਹੀਂ ਹੋਣਾ ਸੈਟਲ। ਮੈਂ ਤਾਂ ਕਹੂੰਗਾ ਇੱਕ ਆਪਣਾ ਖਿਆਲ ਰੱਖੋ ਸੰਗਤੀ ਦਾ, ਦੂਜਾ ਖਿਆਲ ਰੱਖੋ ਆਪਣੇ ਸਕਿੱਲ ਦਾ, ਤੀਜਾ ਰੱਖੋ ਹਮੇਸ਼ਾ ਪੋਜ਼ਿਟਿਵ ਮਾਈਂਡਸੈਟ, ਚੰਗਾ ਚੰਗਾ ਸੋਚੋ, ਚੰਗੇ ਚੰਗੇ ਬੰਦਿਆਂ ਦਾ ਆਪਣਾ ਜਿਹੜਾ ਕਿ ਔਰਾ ਬਣਾਓ, ਜ਼ਰੂਰ ਤੁਸੀਂ ਜਿਹੜੇ ਕੀ ਆ ਸਿਰੇ ਜ਼ਰੂਰ ਲੱਗੋਗੇ। ਹਜੇ ਵੀ ਸਪਾਊਸ ਓਪਨ Work Permit ਵਾਲਿਆਂ ਲਈ ਮੈਂ ਤਾਂ ਕਹੂੰਗਾ ਪੋਜ਼ਿਟਿਵ ਟ੍ਰੈਂਡ ਹੀ ਹੈਗਾ, ਡਰਨ ਦੀ ਲੋੜ ਨਹੀਂ ਹੈ ਬੇਟਾ।
ਬਿਲਕੁਲ ਠੀਕ ਹੈ ਜੀ। ਸੋ ਸਪਾਊਸ ਓਪਨ Work Permit ਤੇ ਸਪਾਊਸ ਵੀਜ਼ੇ ਤੇ ਸਾਰੀ ਕਹਾਣੀ ਹੈ ਜਿਹੜੀ ਉਹ ਬਹੁਤ ਚੰਗੇ ਤਰੀਕੇ ਨਾਲ ਸਾਨੂੰ ਸਮਝਾਈ ਹੈ ਤੀਰਥ ਜੀ ਨੇ। ਸੋ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਕਾਲ ਕਰਕੇ ਹੋਰ ਜ਼ਿਆਦਾ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ। Thank you so much Tirath ji, thank you so much.
Thank you, ਸਤਿ ਸ਼੍ਰੀ ਅਕਾਲ।